ਅੱਜ ਮੇਰੇ ਮਨ ਦੇ ਵਿੱਚ ਇੱਕ ਬਹੁਤ ਹੀ ਵੱਡਾ ਖਿਆਲ ਆਇਆ। ਦੇਖੋ, ਦੇਖਣ ਨੂੰ ਇਹ ਇੱਕ ਦਰਖਤ ਹੈ, ਸਾਰੇ ਦਰਖਤ ਨੇ ਫਰੂਟ ਦੇ ਦਰਖਤ। ਤੁਸੀਂ ਆਮ ਸਾਰੇ ਭੈਣ ਭਰਾਵਾਂ ਨੇ ਦੇਖਿਆ ਹੋਣਾ, ਇਹ ਚੀਕੂ ਦਾ ਦਰਖਤ ਹੈਗਾ। ਪੌਦਾ ਵੀ ਕਹਿ ਲਓ, ਪੇੜ ਵੀ ਕਹਿ ਲਓ, ਦਰਖਤ ਵੀ ਕਹਿ ਲਓ, ਹਨਾ। ਜਦੋਂ ਇਹਦੇ ਉੱਪਰ ਫਲ ਨਹੀਂ ਲੱਗਿਆ ਹੁੰਦਾ ਨਾ, ਇਹ ਬਿਲਕੁਲ ਇਦਾਂ ਦੀਆਂ ਨਾ ਟਾਹਣੀਆਂ ਹੁੰਦੀਆਂ ਨੇ। ਕੋਈ ਵੀ ਦਰਖਤ ਹੈ ਜਿਹੜਾ ਉਹਤੇ ਫਲ ਨਹੀਂ ਲੱਗਿਆ ਹੁੰਦਾ ਨਾ ਜਦੋਂ, ਉਹ ਟਾਹਣੀਆਂ ਹੁੰਦੀਆਂ ਨੇ। ਤੇ ਉਸੇ ਦੇ ਵਿੱਚੋਂ ਵਾਹਿਗੁਰੂ ਜੀ ਕਿਵੇਂ ਫਲ ਲਿਆਉਂਦੇ ਨੇ। ਹੁਣ ਆਪਾਂ ਇਹਨੂੰ ਤੋੜਦੇ ਆਂ, ਤੋੜਾਂਗੇ ਤਾਂ ਇਹ ਕੱਚਾ ਤੇ ਕੌੜਾ, ਪਰ ਜਦੋਂ ਇਹ ਪੱਕ ਜਾਵੇਗਾ ਉਦੋਂ ਇਹਦੇ ਵਿੱਚ ਬਹੁਤ ਮਿਠਾਸ ਆਵੇਗੀ। ਕਿ ਨਾਲ ਇਹ ਮੌਸਮੀ ਹੈ। ਦੇਖੋ, ਬਾਹਰੋਂ ਇਹ ਕੌੜੀ ਹੈ, ਅਗਰ ਤੁਸੀਂ ਛਿਲਕਾ ਖਾਓਗੇ ਤਾਂ ਕੌੜੀ ਹੈ, ਪਰ ਅੰਦਰੋਂ ਇਹਦੇ ਵਿੱਚ ਬਹੁਤ ਮਿਠਾਸ ਭਰੀ ਹੋਈ ਹੈ। ਅੱਜ ਮੇਰਾ ਤੁਹਾਨੂੰ ਇਹ ਚੀਜ਼ ਦੱਸਣ ਤੋਂ ਭਾਵ ਹੈ ਕਿ ਇੱਕ ਇਨਸਾਨ ਦਾ ਸਰੀਰ ਹੈ, ਇਹਦੇ ਅੰਦਰ ਔਗਣ ਵੀ ਤੇ ਗੁਣ ਵੀ ਛੁਪੇ ਹੋਏ ਨੇ। ਜਿਵੇਂ ਕਿ ਇਹ ਫਰੂਟ ਦੇ ਦਰਖਤ ਨੇ, ਬਾਹਰੋਂ ਇਹ ਕੌੜੇ ਨੇ ਤੇ ਅੰਦਰੋਂ ਇਹ ਮਿੱਠੇ ਨੇ। ਇਸੇ ਤਰੀਕੇ ਦੇ ਨਾਲ ਇਨਸਾਨ ਨੂੰ, ਜਿਵੇਂ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਕਿ ਦੀਦੀ, ਇਨਸਾਨ ਦੇ ਜੋ ਬੀਜੇ ਉਹੀ ਵੱਢਣਾ, ਠੀਕ ਹੈ। ਆਪਾਂ ਨੇ ਹੁਣ ਇਹ ਦਰਖਤ ਲਗਾਏ ਹੋਏ ਨੇ, ਜਿਵੇਂ ਉਹ ਅਮਰੂਦ ਵੀ ਲਗਾਇਆ ਹੋਇਆ ਹੈਗਾ। ਅਮਰੂਦ ਦੀ ਆਪਣੀ ਮਰਜ਼ੀ ਹੈ ਨਾ, ਕਿਉਂਕਿ ਉਹ ਆਪਾਂ ਨੇ ਲਗਾਇਆ ਵੀ ਆਪਾਂ ਉਹਨੂੰ ਕੱਚਾ ਤੋੜ ਲਈਏ ਚਾਹੇ ਪੱਕਾ ਤੋੜ ਲਈਏ, ਜਿੱਦਾਂ ਦਾ ਆਪਾਂ ਨੂੰ ਟੇਸਟ ਪਸੰਦ ਹੈ ਉਦਾਂ ਦਾ ਆਪਾਂ ਤੋੜ ਲੈਂਦੇ ਹਾਂ। ਇਸੇ ਤਰੀਕੇ ਨਾਲ ਜਿਹੜਾ ਆਪਣਾ ਸਰੀਰ ਹੈ, ਵਾਹਿਗੁਰੂ ਜੀ ਦਾ ਇਹ ਫੁਲਵਾੜੀ ਇੱਥੇ ਆਪਾਂ ਨੂੰ ਭੇਜਿਆ ਹੋਇਆ, ਇੱਕੋ ਜਿਹੀਆਂ ਖੇਡਾਂ ਆਪਾਂ, ਉਹਦਾ ਜੀ ਕਰਦਾ ਕੱਚਿਆਂ ਨੂੰ ਲੈ ਜਾਂਦਾ ਤੇ ਜੀ ਕਰਦਾ ਪੱਕਿਆਂ ਨੂੰ ਲੈ ਜਾਂਦਾ। ਪਰ ਜਿਹੇ ਜਿਹਾ ਆਪਾਂ ਅੰਦਰੋਂ ਕਰਮ ਬੀਜਾਂਗੇ। ਹੁਣ ਇਹ ਸਾਡੇ ਅੰਬ ਦਾ ਦਰਖਤ ਹੈ, ਆਪਣੇ ਆਪ ਉੱਗਿਆ ਹੋਇਆ, ਜਿਹੜਾ ਕਿ ਹਾਈਬ੍ਰਿਡ ਨਹੀਂ ਹੈਗਾ, ਹਨਾ। ਤੇ ਹੁਣ ਛੋਟੇ ਅੰਬਾਂ ਦੇ ਬੂਟੇ ਆਪਾਂ ਲੈ ਕੇ ਆਉਂਦੇ ਹਾਂ ਹਾਈਬ੍ਰਿਡ, ਉਹਨਾਂ ਦੇ ਉੱਪਰ ਕਿੰਨਾ ਫਲ ਲੱਗਿਆ ਹੁੰਦਾ ਛੋਟੇ ਹੁੰਦਿਆਂ ਤੋਂ ਹੀ। ਕਿਉਂ ਲੱਗਦਾ? ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਹੋਈ ਹੈ। ਮਿਹਨਤ ਦਾ ਭਾਵ ਹੈ ਕਿ ਉਹਨਾਂ ਦੇ ਉੱਤੇ ਐਕਸਪੈਰੀਮੈਂਟ ਕੀਤੇ ਗਏ ਨੇ। ਬਗੀਚੀ ਵਾਲੇ, ਨਰਸਰੀ ਵਾਲੇ ਉਹਨਾਂ ਨੂੰ ਦੇਖੋ, ਕਦੇ ਕਿਤੋਂ ਕੱਟਦੇ ਨੇ, ਕਦੇ ਕਿਤੋਂ ਕੱਟਦੇ ਨੇ, ਕਿੰਨੀ ਪੀੜਾ ਸਹਿੰਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਵੀ ਜੀਵਨ ਹੈਗਾ। ਇਹਨਾਂ ਨੂੰ ਵੀ ਪੀੜਾ ਸਹਿ ਕੇ ਹੀ ਫਿਰ ਬਹੁਤ ਸੋਹਣਾ ਦਰਖਤ, ਬਹੁਤ ਫਰੂਟ ਭਰਿਆ ਹੋਇਆ ਦਰਖਤ ਬਣਦਾ ਹੈਗਾ, ਹਨਾ। ਆਮ ਆਪਾਂ ਪੇੜ ਲਾ ਲਾਂਗੇ ਦਰਖਤ ਦਾ, ਕੋਈ ਵੀ ਫਰੂਟ ਦਾ ਲਾਓ ਤੁਸੀਂ, ਹਨਾ, ਤਾਂ ਉਹ ਕੋਈ 5-10 ਸਾਲਾਂ ਦੇ ਵਿੱਚ ਫਰੂਟ ਦੇਵੇਗਾ, ਕੋਈ 10 ਸਾਲਾਂ ਦੇ ਵਿੱਚ ਦੇਵੇਗਾ, ਕੋਈ 15, ਕੋਈ 25। ਜਿਵੇਂ ਇਮਲੀ ਦਾ ਬੂਟਾ 25 ਸਾਲਾਂ ਦੇ ਵਿੱਚ ਫਲ ਦਿੰਦਾ ਹੈ। ਤੇ ਕਈ ਭੈਣ ਭਰਾਵਾਂ ਨੂੰ ਨਾ ਹੁੰਦਾ ਵੀ ਜਿਵੇਂ ਆਪਾਂ ਅੱਜ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਤੇ ਬਸ ਅੱਜ ਹੀ ਆਪਾਂ ਨੂੰ, ਹਨਾ, ਫਲ ਮਿਲ ਜੇ। ਦੱਸਣ ਤੋਂ ਮੇਰਾ ਇਹ ਭਾਵ ਇਹੀ ਚੀਜ਼ ਹੈਗੀ ਕਿ ਥੋੜਾ ਜਿਹਾ ਕੋਈ ਵੀ ਆਪਾਂ ਫਸਲ ਬੀਜਦੇ ਹਾਂ, ਹੁਣ ਜਿਵੇਂ ਜੀਰੀ ਲਾਉਣੀ ਹੋ, 3-4 ਮਹੀਨੇ ਤਾਂ ਤੁਹਾਨੂੰ ਉਹ ਤੇ ਵੀ, ਹਨਾ, ਇੰਤਜ਼ਾਰ ਕਰਨਾ ਪੈਣਾ। ਇਸੇ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਕਿਸੇ ਵੀ ਚੀਜ਼ ਦਾ, ਹਨਾ, ਕੋਈ ਕੰਮ ਕਰਦੇ ਹੋ ਤਾਂ ਉਹ ਤੇ ਥੋੜਾ ਜਿਹਾ ਸਬਰ ਰੱਖਿਆ ਕਰੋ ਤੇ ਇਹ ਸੋਚਿਆ ਕਰੋ ਕਿ ਅਸੀਂ ਆਪਦੇ ਅੰਦਰੋਂ ਜਿਹੜੇ ਔਗਣ ਨੇ ਉਹਨਾਂ ਨੂੰ ਖਤਮ ਕਰਕੇ ਤੇ ਅਸੀਂ ਆਪਣੇ ਗੁਣ ਪ੍ਰਗਟ ਕਰਨੇ ਹੈਗੇ। ਗੁਣ ਕਿਵੇਂ ਪ੍ਰਗਟ ਹੋਣਗੇ? ਜਿਹੜੀ ਅੱਜ ਦੀ ਮੇਰੀ ਵੀਡੀਓ ਨਾ ਇਹ 13-13, ਅੱਜ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਜਿਹੜੇ ਭੈਣ ਭਰਾ ਨੇ ਕਿਸ ਤਰੀਕੇ ਦੇ ਨਾਲ ਕੀ ਇਹ ਕਰਨਾ ਹੈ। ਜਿਹਨੇ ਭਰੋਸੇ ਦੇ ਨਾਲ ਕਰ ਲਿਆ ਨਾ, ਤਾਂ ਉਹਦੇ ਬੇੜੇ ਪਾਰ ਹੋ ਜਾਣਗੇ, ਉਹਦੀ ਹਰ ਇੱਕ ਇੱਛਾ, ਹਰ ਇੱਕ ਤਮੰਨਾ ਪੂਰੀ ਹੋਵੇਗੀ। ਇਹ ਇੱਕ ਭੈਣ ਦਾ ਵਿਸ਼ਵਾਸ ਹੈ ਤੁਹਾਡੀ, ਹੈ ਨਾ, ਕਿਉਂਕਿ ਤੁਸੀਂ ਵਿਸ਼ਵਾਸ ਕਰਦੇ ਹੋ ਤਾਂ ਮੈਨੂੰ ਵਾਹਿਗੁਰੂ ਜੀ ਜੋ ਬੁਲਾਉਂਦੇ ਨੇ ਮੈਂ ਬੋਲ ਦਿੰਦੀ ਹਾਂ। ਇਹ ਮੇਰਾ ਚੀਜ਼ਾਂ ਦੱਸਣ ਤੋਂ ਭਾਵ ਹੈ ਕਿ ਗੁਣ ਤੇ ਔਗਣ ਤੁਹਾਡੇ ਅੰਦਰ ਹੀ ਨੇ। ਤੁਸੀਂ ਚਾਹੇ ਗੁਣ ਬਾਹਰ ਕਰ ਲਓ, ਚਾਹੇ ਔਗਣ ਕਰ ਲਓ, ਤੁਸੀਂ ਚਾਹੇ ਆਪਦੇ ਕਰਮਾਂ ਨੂੰ ਸਮਾ ਲਓ, ਚਾਹੇ ਜਗਾ ਲਓ, ਇਹ ਤੁਹਾਡੇ ਹੱਥ ਹੈ। ਤੇ ਆਓ ਆਪਾਂ ਦੱਸਦੇ ਹਾਂ ਤੁਹਾਨੂੰ ਅੱਗੇ ਕੀ ਕਰਨਾ ਹੈਗਾ। ਹਾਂਜੀ, 13 ਤਾਂ 13 ਤੋਂ ਮੇਰਾ ਜਿਹੜਾ ਭਾਵ ਹੈਗਾ, ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਹੋ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ 13 13 ਤੋਲਿਆ ਸੀਗਾ, ਕਿ ਭਾਵ ਸੀ ਕਿ ਬਰਾਬਰ ਬਰਾਬਰ ਤੋਲਿਆ ਸੀਗਾ। ਇਸੇ ਤਰੀਕੇ ਦੇ ਨਾਲ ਅੱਜ ਤੋਂ ਤੁਸੀਂ ਇਸ ਚੀਜ਼ ਨੂੰ, ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਇਹ ਵੀਡੀਓ ਆਪਣੇ ਆਪ ਸਾਹਮਣੇ ਆਊਗੀ, ਤੁਸੀਂ ਸਮਝੋ ਕਿ ਵਾਹਿਗੁਰੂ ਜੀ ਦਾ ਸਾਨੂੰ ਇੱਕ ਸੰਕੇਤ ਹੈ ਕਿ ਸਾਡੇ ਦੁੱਖਾਂ ਦਾ ਅੰਤ ਤੇ ਖੁਸ਼ੀਆਂ ਦੀ ਸ਼ੁਰੂਆਤ ਹੋਣ ਲੱਗੀ ਹੈ। ਤੇ ਕਰਨਾ ਕੀ ਹੈ ਤੁਸੀਂ ਨੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਬਹੁਤ ਵਾਰੀ ਦੱਸਿਆ ਹੈਗਾ, ਜਿਹੜੇ ਭੈਣ ਭਰਾਵਾਂ ਨੇ ਦਿਲੋਂ ਵਿਸ਼ਵਾਸ ਕੀਤਾ ਹੈ। ਦੇਖੋ, ਕਈਆਂ ਨੂੰ ਜਿਹਨੂੰ ਤਤਕਰਾ ਵਿਤਕਰਾ ਹੀ ਕਰਨਾ ਹੁੰਦਾ, ਉਹਨਾਂ ਨੂੰ ਮੈਂ ਪਹਿਲਾਂ ਕਹਿੰਦੀ ਹੁੰਦੀ ਆ ਵੀ ਜਦੋਂ ਆਪਾਂ ਨੂੰ ਕੋਈ ਵੀ ਚੀਜ਼ ਹੁੰਦੀ ਹੈ ਨਾ, ਆਪਾਂ ਨੂੰ ਲੈਣੀ ਹੁੰਦੀ ਹੈ, ਜੇ ਉੱਥੇ ਥੋੜਾ ਜਿਹਾ ਵੀ ਸ਼ੰਕਾ ਆ ਜਾਏ ਨਾ, ਫਿਰ ਉਹ ਕਈ ਵਾਰੀ ਚੀਜ਼ ਮਿਲਦੀ ਮਿਲਦੀ ਰੁਕ ਜਾਂਦੀ ਹੈ। ਕਦੇ ਵੀ ਆਪਣੇ ਮਨ ਦੇ ਵਿੱਚ ਸ਼ੰਕਾ ਨਾ ਲਿਆਓ, ਕਿਉਂਕਿ ਇਹ ਵਾਹਿਗੁਰੂ ਜੀ ਦਾ ਸਿਮਰਨ ਅਗਰ ਤੁਸੀਂ ਇੱਕ ਘੜੀ ਵੀ ਜਪੋਗੇ ਨਾ, ਤਾਂ ਉਹਦਾ ਵੀ ਤੁਹਾਨੂੰ ਫਲ ਮਿਲਣਾ ਹੀ ਮਿਲਣਾ ਹੈਗਾ। ਤੁਹਾਡੇ ਸੁੱਤੇ ਹੋਏ ਭਾਗ, ਤੁਹਾਡੀ ਕਿਸਮਤਾਂ ਜਿਹੜੀਆਂ ਕਿ ਤੁਸੀਂ ਕਿਤੇ ਜਾ ਜਾ ਕੇ ਭਾਲਦੇ ਹੋ, ਕਿਤੇ ਕੁਝ ਨਹੀਂ ਮਿਲਣ ਵਾਲਾ। ਤੁਸੀਂ ਸਿਰਫ ਵਾਹਿਗੁਰੂ ਜੀ ਦੇ ਚਰਨੀ ਲੱਗ ਜਾਓ, ਤੁਸੀਂ ਅੱਲਾ ਦੇ, ਰਾਮ ਦੇ ਚਰਨੀ ਲੱਗ ਜਾਓ, ਕਿਉਂਕਿ ਫੇਰ ਹੀ ਤੁਹਾਡੇ ਸਾਰੇ ਭਾਗ ਖੁੱਲਣਗੇ। ਕਰਨਾ ਕੀ ਹੈ ਤੁਸੀਂ ਨੇ? ਤੁਸੀਂ ਨੇ ਬੈਠਣਾ ਚੌਂਕੜਾ ਲਗਾ ਕੇ, ਚੌਂਕੜਾ ਲਗਾ ਕੇ ਇੱਕ ਸੁੱਚਾ ਕੱਪੜਾ ਥੱਲੇ ਵਿਛਾ ਲੈਣਾ। ਕਿਸੇ ਵੀ ਟਾਈਮ ਤੁਸੀਂ ਇਹ ਕੰਮ ਨੂੰ ਕਰ ਲੈਣਾ, ਸਵੇਰੇ ਕਰ ਲਓ, ਦੁਪਹਿਰੇ ਕਰ ਲਓ, ਸ਼ਾਮ ਨੂੰ ਕਰ ਲਓ, ਹਨਾ, ਕੋਈ ਇਹ ਨਹੀਂ ਹੈਗਾ। 13 13 ਤੋਂ ਭਾਵ ਦੇਖੋ, ਜਦੋਂ 13 ਵੱਜਦੀ ਹੈ ਨਾ, ਜਿਹੜਾ ਕਿ ਆਪਣਾ ਟਾਈਮ ਹੁੰਦਾ, ਜਿਵੇਂ ਤੁਸੀਂ ਦੇਖਿਆ ਰੇਲਵੇ ਦਾ ਟਾਈਮ ਹੁੰਦਾ ਤੇ 13 ਵਜੇ ਤੋਂ 1 ਹੁੰਦਾ ਹੈਗਾ, ਹਨਾ। 13 13 ਦਾ ਭਾਵ ਹੈ ਕਿ ਇੱਕ ਇੱਕ, ਇੱਕੋ ਹੀ ਬਰਾਬਰ ਬਰਾਬਰ। ਤਾਂ ਤੁਸੀਂ ਕਰਨਾ ਕੀ ਹੈ, ਜਦੋਂ ਵੀ ਤੁਹਾਨੂੰ ਟਾਈਮ ਲੱਗੇ ਨਾ, ਤਾਂ ਤੁਸੀਂ ਚੌਂਕੜਾ ਲਗਾ ਕੇ ਬੈਠ ਜਾਣਾ। ਚੌਂਕੜਾ ਲਗਾ ਕੇ ਬੈਠ ਕੇ ਜੋ ਵੀ ਤੁਹਾਡੀਆਂ ਜਿਹੜੀਆਂ ਕਿ ਮੈਂ ਪਹਿਲਾਂ ਦੱਸਦੀ ਹੁੰਦੀ ਹਾਂ ਵੀ ਤੁਹਾਡੀਆਂ ਮੰਗਾਂ ਨੇ, ਤੁਹਾਡੀਆਂ ਵਿਸ਼ਾਂ ਨੇ, ਕਈ ਭੈਣ ਭਰਾਵਾਂ ਦੀਆਂ ਦੇਖੋ ਪਹਿਲਾਂ ਬਹੁਤ ਵਾਹਿਗੁਰੂ ਜੀ ਨੇ ਸੁਣੀਆਂ ਨੇ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀਆਂ ਵੀ ਸਾਰੀਆਂ ਉਹ ਮਨੋਕਾਮਨਾਵਾਂ ਸੰਪੂਰਨ ਹੋਣ, ਤਾਂ ਤੁਸੀਂ ਕਰਨਾ ਕੀ ਹੈਗਾ ਕਿ 13 ਵਾਰੀ ਤੁਸੀਂ ਹਰ ਇੱਕ ਵਿਸ਼ ਨੂੰ ਬੋਲਣਾ। ਜਿਵੇਂ ਕਿ ਤੁਸੀਂ ਚਾਹੁੰਦੇ ਹੋ ਵੀ ਮੈਨੂੰ ਨੌਕਰੀ ਮਿਲ ਜਾਏ, ਤਾਂ ਤੁਸੀਂ ਬੋਲਣਾ, ਵਾਹਿਗੁਰੂ ਜੀ ਮੈਨੂੰ ਨੌਕਰੀ ਮਿਲ ਜੇ, ਵਾਹਿਗੁਰੂ ਜੀ ਮੈਨੂੰ ਨੌਕਰੀ ਮਿਲ ਰਹੀ ਹੈ, ਵਾਹਿਗੁਰੂ ਜੀ ਤੁਸੀਂ ਮੇਰੇ ਅੰਗ ਸੰਗ ਸਹਾਈ ਹੋ, ਵਾਹਿਗੁਰੂ ਜੀ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਮੈਨੂੰ ਜ਼ਰੂਰ ਵਾਹਿਗੁਰੂ ਜੀ ਕਾਬਿਲ ਬਣਾਓਗੇ। ਕੋਈ ਵੀ ਤੁਹਾਡੀ ਤਮੰਨਾ ਹੈਗੀ ਨਾ, ਤਾਂ ਤੁਸੀਂ 13 ਵਾਰੀ ਬੋਲਣਾ। 13 ਵਾਰੀ ਬੋਲਣ ਦਾ ਭਾਵ ਹੈ ਕਿ ਤੁਹਾਡੀ ਉਹ ਜਿਹੜੀ ਮੰਗ ਹੈਗੀ ਉਹ ਯੂਨੀਵਰਸ ਦੇ ਵਿੱਚੋਂ ਵਾਹਿਗੁਰੂ ਜੀ ਤੱਕ ਪਹੁੰਚ ਰਹੀ ਹੈ, ਕਿ ਤੁਸੀਂ ਨਾ ਇਕਾਗਰ ਮਨ ਹੋ ਕੇ, ਮਤਲਬ ਕਿ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਤਾਂ ਵਾਹਿਗੁਰੂ ਜੀ ਦੇ ਅੱਗੇ ਤੁਸੀਂ ਇਸ ਚੀਜ਼ ਨੂੰ ਬੋਲਣਾ। ਤੇ ਫਿਰ ਤੁਸੀਂ ਨੇ 13 ਵਾਰੀ ਹੀ ਵਾਹਿਗੁਰੂ ਜੀ ਦੇ ਅੱਗੇ ਮੂਲ ਮੰਤਰ ਪੜ੍ਹਨਾ, ਜਿਵੇਂ ਕਿ ਵਾਹਿਗੁਰੂ ਜੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਨਾਲ ਪੜ੍ਹ ਕੇ ਫੇਰ ਤੁਸੀਂ ਸ਼ੁਰੂ ਕਰਨਾ।
13 ਵਾਰੀ ਜਦੋਂ ਵੀ ਤੁਹਾਡਾ ਮਨ ਨਾ ਘਬਰਾਇਆ ਹੁੰਦਾ, ਬੇਚੈਨ ਹੁੰਦਾ ਹੈ ਨਾ, ਉਸ ਟਾਈਮ ਤੁਸੀਂ ਜਾਂ ਕਿਸੇ ਗੱਲੋਂ ਉਦਾਸ ਹੁੰਦੇ ਹੋ, ਤੁਸੀਂ ਦੁਖੀ ਹੁੰਦੇ ਹੋ, ਉਸ ਟਾਈਮ ਨਾ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਕਿਉਂਕਿ ਮੁਸ਼ਕਿਲ ਦੇ ਵਿੱਚ ਜਦੋਂ ਆਪਾਂ ਹੁੰਨੇ ਆ ਨਾ, ਕਹਿੰਦੇ ਉਦੋਂ ਫਿਰ ਆਪਾਂ ਨੂੰ ਆਲੇ ਦੁਆਲੇ ਦਾ ਸਹਾਰਾ ਆਪਾਂ ਛੱਡ ਦਿੰਦੇ ਆ ਤੇ ਵਾਹਿਗੁਰੂ ਜੀ ਦੇ ਪਰਨੀ ਪੈ ਕੇ ਜਦੋਂ ਅਰਦਾਸ ਕਰਦੇ ਆ ਨਾ। ਤੁਸੀਂ ਨੇ ਇੱਕ ਸਾਖੀ ਸੁਣੀ, ਅੰਮ੍ਰਿਤਸਰ ਸਾਹਿਬ ਕੋਲੇ ਇੱਕ ਗੁਰਦੁਆਰਾ ਸਾਹਿਬ ਹੈਗਾ, ਬੰਦੀ ਛੋੜ, ਬੰਨੀ ਛੋੜ ਹੈ ਸ਼ਾਇਦ, ਮੈਨੂੰ ਹੁਣ ਉਸ ਦਾ ਨਾਮ ਚੇਤੇ ਭੁੱਲ ਗਿਆ। ਤੇ ਉੱਥੇ ਨਾ ਹਾਥੀ ਤੇ ਇੱਕ ਤੇਂਦੂਏ ਦੀ ਸਾਖੀ ਇਤਿਹਾਸ ਲਿਖਿਆ ਹੋਇਆ ਹੈਗਾ ਕਿ ਉਹਨਾਂ ਦਾ ਨਾ ਪਿਛਲੇ ਜਨਮ ਦਾ ਆਪਸ ਦੇ ਵਿੱਚ ਕੋਈ ਸੰਬੰਧ ਸੀਗਾ ਵੀ ਹਾਂ, ਇਸ ਤਰੀਕੇ ਦੇ ਨਾਲ ਮੈਂ ਤੇਥੋਂ ਅਗਲੇ ਜਨਮ ਦੇ ਵਿੱਚ ਬਦਲਾ ਲਵਾਂਗਾ। ਤੇ ਹਾਥੀ ਕਹਿੰਦੇ ਇਸ਼ਨਾਨ ਕਰ ਰਿਹਾ ਸੀ ਨਦੀ ਦੇ ਵਿੱਚ ਤੇ ਇੱਕ ਤੇਂਦੂਆ ਆ ਕੇ ਉਹਦੀ ਸੁੰਡ ਨੂੰ ਫੜ ਲੈਂਦਾ ਹੈ, ਲੱਤ ਨੂੰ ਫੜ ਲੈਂਦਾ ਹੈਗਾ। ਤੇ ਕਹਿੰਦੇ ਲਵੇ ਨਾ ਕਮਲ ਦਾ ਫੁੱਲ ਤਿਰਿਆ ਜਾਂਦਾ ਸੀਗਾ, ਉਸਨੇ ਕਮਲ ਦਾ ਫੁੱਲ ਹਾਥੀ ਨੇ ਫੜ ਕੇ ਆਪਦੀ ਸੁੰਡ ਦੇ ਵਿੱਚ ਤੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ, ਮੈਨੂੰ ਨਹੀਂ ਪਤਾ ਕਿ ਸਾਡਾ ਕਿਹੜੇ ਕਰਮਾਂ ਦਾ ਪਾਪ ਹੈ ਜਿਹੜਾ ਕਿ ਮੈਨੂੰ ਇਸ ਤੇਂਦੂਏ ਨੇ ਜਕੜ ਲਿਆ। ਹੁਣ ਤੁਸੀਂ ਮੇਰੀ ਜ਼ਿੰਦਗੀ ਬਚਾਉਣ ਵਾਲੇ ਹੋ, ਕਿਰਪਾ ਕਰੋ ਮੈਨੂੰ ਇਸ ਤੇਂਦੂਏ ਤੋਂ ਬਚਾਓ। ਤੇ ਵਾਹਿਗੁਰੂ ਜੀ ਕਹਿੰਦੇ ਵਿਸ਼ਨੂੰ ਦਾ ਅਵਤਾਰ ਲੈ ਕੇ ਆਏ ਤੇ ਉਹਨੂੰ ਉਸ ਤੇਂਦੂਏ ਤੋਂ ਬਚਾਇਆ, ਹਨਾ। ਵੀ ਇਸ ਤਰੀਕੇ ਦੇ ਨਾਲ ਹਿੰਦੂ ਧਰਮ ਦੇ ਵਿੱਚ, ਆਪਣੇ ਸਿੱਖ ਧਰਮ ਦੇ ਵਿੱਚ, ਮੁਸਲਿਮ ਧਰਮ ਦੇ ਵਿੱਚ ਬਹੁਤ ਦੇਖੋ ਸਿੱਖਿਆ ਦਿੰਦੇ ਨੇ ਤੁਹਾਨੂੰ। ਇਹ ਜਿਹੜੀਆਂ ਇਤਿਹਾਸਿਕ, ਮਿਥਿਹਾਸਿਕ ਜਾਂ ਰਚਨਾਤਮਕ ਜਿੰਨੀਆਂ ਵੀ ਸਾਖੀਆਂ ਤੇ ਕਹਾਣੀਆਂ ਹੁੰਦੀਆਂ ਨੇ, ਇਹ ਸਿਰਫ ਆਪਾਂ ਨੂੰ ਆਪਣੇ ਜੀਵਨ ਦੀ ਸੇਧ ਦੇਣ ਵਾਸਤੇ ਹੁੰਦੀਆਂ ਨੇ। ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨਾ ਕਲਯੁਗ ਨੇ ਆਪਾਂ ਨੂੰ ਭਿਆਨਕ ਰੂਪ ਧਾਰ ਰੱਖਿਆ ਹੈਗਾ, ਹਨਾ। ਕਿਤੇ ਭੈਣ ਭਰਾ ਦਾ ਰਿਸ਼ਤਾ ਨਹੀਂ, ਕਿਤੇ ਮਾਂ ਬਾਪ ਦਾ ਨਹੀਂ, ਪਿੰਡ ਦੇ ਵਿੱਚ ਪਿੰਡ ਵਿੱਚ ਵਿਆਹ ਕਰਾਈ ਜਾਂਦੇ ਨੇ, ਉਹ ਆਪਣੇ ਕਰਮ ਬੀਜ ਰਹੇ ਹਾਂ ਆਪਾਂ। ਇਹ ਮਾੜੇ ਕਰਮ ਜਦੋਂ, ਕਿਉਂਕਿ ਕਲਯੁਗ ਦਾ ਅੰਤ ਹੋਣ ਵਾਲਾ ਹੀ ਹੈ, ਥੋੜਾ ਹੀ ਟਾਈਮ ਜਾਂਦਾ ਹੈਗਾ, ਕਿਉਂਕਿ ਕਲਯੁਗ ਦੇ ਅੰਤ ਦੇ ਵਿੱਚ ਅਗਰ ਜਿਹੜਾ ਸਿਮਰਨ ਕਰੂਗਾ, ਨਾਮ ਜਪੂਗਾ ਨਾ, ਉਹੇ ਦਾ ਹੀ ਪਾਰ ਉਤਾਰਾ ਹੋਊਗਾ। ਤੇ ਜਿਹੜੀ ਮੈਂ ਤੁਹਾਨੂੰ ਅੱਜ ਇਹ ਚੀਜ਼ ਦੱਸੀ ਹੈ ਨਾ, ਜਿਹੜੇ ਵੀ ਭੈਣ ਭਰਾ ਨੇ ਵਿਸ਼ਵਾਸ ਕਰਕੇ ਇਸ ਚੀਜ਼ ਨੂੰ ਕੀਤਾ, ਜਿਵੇਂ ਕਿ 13 ਵਾਰੀ ਤੁਸੀਂ ਨੇ, ਫੇਰ ਮੈਂ ਤੁਹਾਨੂੰ ਦੁਬਾਰਾ ਤੋਂ ਰਿਪੀਟ ਕਰ ਦਿੰਦੀ ਹਾਂ, ਕਿਉਂਕਿ ਮੈਨੂੰ ਪਤਾ ਵੀ ਕੱਟ ਕੱਟ ਕੇ ਹੀ ਵੀਡੀਓ ਦੇਖਦੇ ਹੋ, ਫਿਰ ਤੁਹਾਨੂੰ ਅੱਧੀ ਗੱਲ ਪੱਲੇ ਪੈਂਦੀ ਹੈ ਤੇ ਅੱਧੀ ਨਹੀਂ ਪੈਂਦੀ। ਦੇਖੋ, ਮੈਂ ਕੋਈ ਵਿਦਵਾਨ ਪ੍ਰਚਾਰਕਾਂ ਵਾਂਗੂ ਨਾ ਤੁਹਾਨੂੰ ਨਹੀਂ ਦੱਸ ਸਕਦੀ, ਸਿਰਫ ਇੱਕ ਭੈਣ ਦਾ ਜੋ ਐਕਸਪੀਰੀਅੰਸ ਹੈ, ਜੋ ਵਾਹਿਗੁਰੂ ਜੀ ਤੋਂ ਮੈਂ ਪਾਇਆ, ਉਹੀ ਕਹਿਣੀ ਵੀ ਤੁਹਾਨੂੰ ਵੀ ਮਿਲ ਜੇ। 101% ਗਾਰੰਟੀ ਹੈ ਕਿ ਜਿਹੜਾ ਭੈਣ ਭਰਾ ਇਸ ਚੀਜ਼ ਤੇ ਵਿਸ਼ਵਾਸ ਕਰੇਗਾ ਕਿ 13 ਵਾਰੀ ਤੁਸੀਂ ਆਪਦੀ ਜੋ ਵੀ ਵਾਹਿਗੁਰੂ ਜੀ ਤੋਂ ਚਾਹੁੰਦੇ ਹੋ, ਉਸ ਉਮੀਦ ਨੂੰ ਹਰ ਰੋਜ਼ ਇੱਕ ਇੱਕ ਬੋਲਣੀ ਹੈ। 13 ਵਾਰੀ ਤੁਸੀਂ ਨਾ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਉਸ ਨੂੰ ਬੋਲਣਾ, ਤੇ ਫਿਰ 13 ਵਾਰੀ ਤੁਸੀਂ ਨੇ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਨਾ ਤੇ ਵਾਹਿਗੁਰੂ ਜੀ ਦਾ ਸਿਮਰਨ। ਕਿਤੇ ਵੀ ਤੁਸੀਂ ਇਹ ਲਿਖ ਕੇ ਵੀ ਲਾ ਸਕਦੇ ਹੋ, ਜਿਵੇਂ 13 13 ਆਪਾਂ ਲਾ ਲੈਂਦੇ ਆ ਨਾ, ਕਿਤੇ ਵੀ ਤੁਸੀਂ ਲਿਖ ਕੇ ਲਾ ਸਕਦੇ ਹੋ। ਇਹ ਵਿਸ਼ਵਾਸ ਰੱਖੋ, ਇਹ ਅੱਖਰ ਨਹੀਂ ਹੈਗੇ, ਇਹ ਸਮਝੋ ਤੁਸੀਂ ਵੀ ਯੂਨੀਵਰਸ ਦਾ, ਵਾਹਿਗੁਰੂ ਜੀ ਦਾ ਤੁਹਾਨੂੰ ਇੱਕ ਸੰਕੇਤ ਹੈ ਕਿ ਅਗਰ ਤੁਸੀਂ ਸਿਮਰਨ ਕਰਨ ਲੱਗੋਗੇ, ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰੋਗੇ, ਤੁਸੀਂ ਸੁਖਮਨੀ ਸਾਹਿਬ, ਇਹ ਇੱਕ ਨਾ ਨਿਤਨੇਮ ਬਣਾਓ ਵੀ ਅੱਜ ਅਸੀਂ ਨਾ ਚਾਹੇ ਇੱਕ ਅਸ਼ਟਪਦੀ ਕਰ ਲਓ ਤੁਸੀਂ ਸੁਖਮਨੀ ਸਾਹਿਬ ਜੀ ਦੀ, ਚੌਪਈ ਸਾਹਿਬ ਜੀ ਦੇ ਪਾਠ ਕਰ ਲਓ। ਤੇ ਇੱਕ ਵੀਰ ਦਾ ਮੈਨੂੰ ਮੈਸੇਜ ਵੀ ਆਇਆ ਸੀ ਅੱਜ ਸਵੇਰੇ, ਕਿ ਦੀਦੀ, ਸਾਨੂੰ 16 ਸਾਲ ਹੋ ਗਏ ਪਾਠ ਕਰਦੇ ਨੂੰ, ਪਰ ਸਾਡੇ ਘਰ ਦੇ ਵਿੱਚੋਂ ਕਲੇਸ਼ ਨਹੀਂ ਜਾਂਦਾ ਹੈਗਾ। ਘਰਾਂ ਦੇ ਵਿੱਚੋਂ ਕਲੇਸ਼ ਨਾ ਜਾਣ ਦਾ ਇੱਕੋ ਹੀ ਮੇਨ ਕਾਰਨ ਹੈ, ਕਿਉਂਕਿ ਆਪਣੇ ਮਨਾਂ ਦੇ ਵਿੱਚ ਟੈਨਸ਼ਨ, ਡਿਪਰੈਸ਼ਨ ਵੀ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਬੇਵਜ੍ਹਾ ਤੋਂ ਗੁੱਸਾ, ਕਿਉਂਕਿ ਬਾਕੀ ਇਹ ਨਾ ਆਲਾ ਦੁਆਲਾ ਹੀ ਇਦਾਂ ਦਾ ਹੋ ਗਿਆ ਕਿ ਇਨਸਾਨ ਦੇ ਮਨ ਦੇ ਵਿੱਚ ਕਾਮ, ਕ੍ਰੋਧ ਇਹ ਜ਼ਿਆਦਾ ਵਧੀ ਜਾ ਰਹੇ ਨੇ। ਇਹਨੂੰ ਤੁਸੀਂ ਕੰਟਰੋਲ ਕਰਨਾ। ਜਦੋਂ ਵੀ ਤੁਹਾਨੂੰ ਗੁੱਸਾ ਆਉਂਦਾ ਨਾ, ਬਹੁਤ ਭੈਣ ਭਰਾਵਾਂ ਦੇ ਮੈਨੂੰ ਇਦਾਂ ਦੇ ਮੈਸੇਜ ਆਉਂਦੇ, ਜਦੋਂ ਵੀ ਤੁਹਾਨੂੰ ਗੁੱਸਾ ਆਉਂਦਾ ਨਾ, ਤੁਸੀਂ ਘਰ ਦੇ ਵਿੱਚ ਨਾ ਧਾਗਾ ਮਿਸ਼ਰੀ ਲਿਆ ਕੇ ਰੱਖੋ। ਥੋੜੀ ਜਿਹੀ ਮਿਸ਼ਰੀ ਨੂੰ ਨਾ ਆਪਣੇ ਮੂੰਹ ਦੇ ਵਿੱਚ ਰੱਖ ਕੇ ਨਾ, ਤਾਂ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੈਨੂੰ ਇਸ ਕਾਮ, ਕ੍ਰੋਧ, ਲੋਭ ਤੋਂ ਬਚਾਓ ਤੇ ਆਪਣੇ ਚਰਨਾਂ ਦੇ ਨਾਲ ਜੋੜੋ। ਵਾਹਿਗੁਰੂ ਜੀ, ਮੈਨੂੰ ਪਤਾ ਹੈ ਕਿ ਤੁਹਾਡੇ ਚਰਨਾਂ ਦੇ ਨਾਲ ਜੁੜ ਕੇ ਹਰ ਇੱਕ ਚੀਜ਼ ਦੀ ਪ੍ਰਾਪਤੀ ਹੋਵੇਗੀ, ਤਨ ਦੀ ਵੀ ਸ਼ੁੱਧਤਾ ਹੋਵੇਗੀ, ਮਨ ਦੀ ਵੀ ਸ਼ੁੱਧਤਾ ਹੋਵੇਗੀ ਤੇ ਘਰ ਦੇ ਵਿੱਚ ਮੈਨੂੰ ਪਤਾ ਹੈ ਵਾਹਿਗੁਰੂ ਜੀ, ਕਿਸੇ ਵੀ ਤਰ੍ਹਾਂ ਦੀ ਤੁਸੀਂ ਤੋਟ ਨਹੀਂ ਰਹਿਣ ਦੇਵੋਗੇ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈਗਾ ਨਾ, ਉਹ ਮੇਰੇ ਤੇ ਨਹੀਂ, ਵਾਹਿਗੁਰੂ ਜੀ ਤੇ ਵਿਸ਼ਵਾਸ ਕੀਤਾ ਹੈਗਾ, ਕਿਉਂਕਿ ਸਿਰਫ ਮੇਰੀ ਇੱਕੋ ਹੀ ਤਮੰਨਾ ਹੈਗੀ ਕਿ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਤੁਹਾਨੂੰ ਵੀ ਪਤਾ ਚੱਲ ਜੇ ਕਿ ਕੀ ਕੁਝ ਪ੍ਰਾਪਤ ਹੁੰਦਾ ਹੈਗਾ। ਸਿਰਫ ਮਨ ਨੂੰ ਨਾ ਦੁਵਿਧਾ ਦੇ ਵਿੱਚ ਨਾ ਪਾਓ, ਮਨ ਨੂੰ ਡੋਲਣ ਨਾ ਦਿਓ, ਕਿਉਂਕਿ ਜਿੱਦਣ ਤੁਸੀਂ ਮਨ ਨੂੰ ਕੰਟਰੋਲ ਕਰ ਲਿਆ ਨਾ, ਮਨ ਕੰਟਰੋਲ ਕਿਵੇਂ ਹੋਊਗਾ? ਸਿਮਰਨ ਦੇ ਨਾਲ। ਮਨ ਨੂੰ ਕੰਟਰੋਲ ਕਰ ਲਿਆ ਨਾ, ਕਿਸੇ ਨੂੰ ਵੀ ਦੋਸ਼ ਨਾ ਦਿਓ। ਕਹਿੰਦੇ ਦੱਦਾ ਦੋਸ਼ ਨਾ ਦੀਜੈ, ਕਹਿੰਦੇ ਦੋਸ਼ ਕਰਮਾ ਆਪਣੇ ਆ। ਕਿਸੇ ਨੂੰ ਦੋਸ਼ ਨਾ ਦਿਓ, ਵਿਚੋਲੇ ਨੂੰ ਦੋਸ਼ ਨਾ ਦਿਓ, ਮਾਂ-ਬਾਪ ਨੂੰ ਦੋਸ਼ ਨਾ ਦਿਓ, ਸੱਸ ਸਹੁਰੇ, ਪਤੀ, ਕਿਸੇ ਨੂੰ ਨਹੀਂ। ਆਪਾਂ ਆਪਣੇ ਕਰਮਾਂ ਦਾ ਬੀਜਾ ਹੀ ਵੱਢ ਰਹੇ ਹਾਂ। ਜਿੱਦਣ ਤੁਸੀਂ ਇਸ ਚੀਜ਼ ਨੂੰ ਕਰਨ ਲੱਗੇ ਨਾ, ਉਦੋਂ ਤੋਂ ਤੁਹਾਡੇ ਦੁੱਖਾਂ ਦਾ ਅੰਤ ਹੋ ਜਾਵੇਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।